ਭਾਜੀ, ਗੱਲਬਾਤ ਹੋਈ ਦੀ ਹੈ, ਮੇਰੀ ਘਰ ਵਾਲੀ ਮੇਰੇ ਕੋਲੋਂ ਮਾੜੀ ਮੋਟੀ ਮਾਰ ਕਟਾਈ ਕਰਕੇ ਚੱਲ ਗਈ ਆ। ਉਹ ਗੌਤਮ ਨਾਂ ਦਾ ਮੁੰਡਾ ਹੈਗਾ ਆ, ਜਿਹਦੇ ਨਾਲ ਉਹਦੇ ਰਿਲੇਸ਼ਨ ਹੈਗੇ ਸੀ। ਉਹ ਜਿੱਦਾਂ ਕਹਿੰਦਾ ਉੱਦਾਂ ਕਰਦੀ ਹੈਗੀ ਸੀ। ਮੈਨੂੰ ਥਾਣੇ ਉੱਪਰ ਜਾ ਕੇ ਉਹਨਾਂ ਨੇ, ਜਿੰਨਾ ਵੀ ਇਹਨਾਂ ਦਾ ਗਰੁੱਪ ਹੈਗਾ, ਸਾਰਿਆਂ ਨੇ ਮੈਨੂੰ ਦਬਾ ਲਿਆ ਆ। ਨਾਲ ਦੋ ਜਿਹੜੀ ਇਹਨਾਂ ਦੀ ਜਿਹੜੀ ਨਾਲ ਇਹਦੀ ਮਨਜੀਤ ਤੇ ਇੱਕ ਦੋ ਨੇ ਮਨਜੀਤ ਹੈਗੇ ਜਿਹੜੇ ਮੈਨੂੰ ਦਬ ਦਬਾ ਪਾਣ ਦੀਆਂ ਸੀ। ਮੈਨੂੰ ਇਕੱਲੇ ਨੂੰ ਕਹਿੰਦੀਆਂ ਸੀ ਕਿ ਜੇ ਤੂੰ ਜਿੱਦਾਂ ਅਸੀਂ ਕਹਿੰਦਾ ਸਾਡੀ ਸ਼ਰਤਾਂ ਨਹੀਂ ਮੰਨੇਗਾ, ਅਸੀਂ ਪੁਲਿਸ ਕੋਲੋਂ ਤੈਨੂੰ ਮਰਵਾ ਸਕਣੀਆਂ ਆ।
ਗੌਤਮ ਕਿੱਥੋਂ ਦਾ ਰਹਿਣ ਵਾਲਾ?
ਗੌਤਮ ਇੱਥੋਂ ਦਾ ਨਾਲ ਹੀ ਲੱਗ ਗਿਆ, ਸਾਡੇ ਘਰ ਇੱਧਰ ਰਹਿਣ ਵਾਲਾ ਆ।
ਤੇ ਕੋਈ ਪੁਲਿਸ ਕੰਪਲੇਂਟ ਤੁਸੀਂ ਕੀਤੀ ਇਸ ਰਿਗਾਰਡਿੰਗ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੋ ਪੁਲਿਸ ਕੰਪਲੇਨ ਕੀਤੀ, ਸਾਡੀ ਕੰਪਲੇਨਾਂ ਜਿੰਨੀਆਂ ਸਾਰੀਆਂ ਦਬਾ ਦਿੰਦੇ ਆ ਉਹ।
ਕੀ ਕਾਰਨ ਕੀ ਉਸ ਚੀਜ਼ ਦਾ?
ਕਾਰਨ ਇਸ ਚੀਜ਼ ਦਾ ਉਹ ਕਰਦਾ ਕਿ ਮੇਰੀ ਥਾਣੇ ਵਿੱਚ ਇੰਨੀ ਚੱਲੀ ਹੈਗੀ ਆ ਕਿ ਮੇਰਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ ਹੈਗਾ। ਮੈਂ ਘੱਟੋ ਘੱਟ ਪੰਦਰਾਂ ਐਪਲੀਕੇਸ਼ਨਾਂ ਦਿੱਤੀਆਂ ਆ। ਜਦੋਂ ਮੈਂ ਖਪੇ ਦਾ ਜਾਂਦਾ ਪੁਲਿਸ ਵਾਲੇ ਕੋਲੋਂ, ਮੈਨੂੰ ਪਾ ਚੁੱਕ ਕੇ ਤੇ ਸਿੱਧਾ ਲੰਮੇ ਪਾ ਲੈਂਦੇ ਆ।
ਤੇ ਕਿਉਂ ਤੁਹਾਡੀ ਵਾਈਫ ਨੇ ਤੁਹਾਡੇ ਨਾਲ ਇੱਦਾਂ ਕਿਉਂ ਕੀਤਾ ਇਹ ਚੀਜ਼?
ਮੇਰੇ ਨਾਲ ਇਸ ਕਰਕੇ ਕੀਤਾ ਕਿ ਉਹਦਾ ਬਾਹਰ ਮੁੰਡੇ ਨਾਲ, ਜਿਹੜਾ ਗੌਤਮ ਮੁੰਡਾ, ਉਹਦੇ ਨਾਲ ਸੰਬੰਧ ਹੈਗੇ ਆ। ਉਹ ਜਿੱਦਾਂ ਕਹਿੰਦਾ ਉੱਦਾਂ ਹੀ ਕਰਦੀ ਆ। ਮਹੀਨੇ ਦੇ ਵਿੱਚ ਵੀਹ ਦਿਨ ਉਹਦੇ ਕੋਲ ਰਹਿੰਦੀ ਆ, ਦਸ ਦਿਨ ਮੇਰੇ ਕੋਲ ਰਹਿੰਦੀ ਆ।
ਤੇ ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਕੁੜੀ ਮੁੰਡਾ ਹੈਗੇ ਆ ਜੀ।
ਤੇ ਉਹ ਕਿਹਨਾਂ ਕੋਲ ਆ?
ਕੁੜੀ ਉਹਨਾਂ ਕੋਲ ਹੀ, ਮੇਰੀ ਮਿਸੇ ਕੋਲ, ਮੁੰਡਾ ਸੀ ਜਿਹੜਾ ਮੇਰੇ ਕੋਲ ਹੀ।
ਹਾਂਜੀ ਹਾਂਜੀ।
ਮਹੀਨੇ ਮਹੀਨੇ ਦੀ ਡੇਢ ਮਹੀਨਾ ਹੋ ਗਿਆ ਆ। ਡੇਢ ਮਹੀਨੇ ਦੀ ਉਹੀ ਕਹਿਣ ਦੀ ਸੀ ਕਿ ਮੈਂ ਕਿਰਾਏ 'ਤੇ ਰਹਿਣਾ, ਮੈਂ ਕਿਰਾਏ 'ਤੇ ਰਹਿਣਾ। ਜਦੋਂ ਕਿਰਾਏ 'ਤੇ ਚੱਲ ਗਈ ਆ, ਮੇਰੇ ਕੋਲੋਂ ਚੋਰੀ ਛਿਪੇ ਨੇ ਕਮਰਾ ਲਿਆ, ਨਾ ਉਹਨੇ ਪਤਾ ਲੱਗਣ ਦਿੱਤਾ ਆ ਕਿ ਕਿੱਥੇ ਲਿਆ ਕਿੱਥੇ ਨਹੀਂ। ਉਹ ਮੁੰਡੇ ਨੂੰ ਜਦੋਂ ਪਤਾ ਲੱਗਦਾ ਹੈ ਕਿ ਇਹਨਾਂ ਨੂੰ ਮੁਹੱਲੇ ਨੂੰ ਪਤਾ ਲੱਗ ਗਿਆ ਆ ਜਾਂ ਤੇ ਪਿਓ ਨੂੰ ਪਤਾ ਲੱਗ ਗਿਆ ਆ ਕਿ ਕਿੱਥੇ ਰਹਿਣ ਦੇ ਅਸੀਂ, ਉੱਥੋਂ ਦਾ ਜਿਹੜਾ ਉਹਦਾ ਕਮਰਾ ਚੇਂਜ ਕਰਾਉਂਦਾ। ਮਹੀਨੇ ਦੇ ਵਿੱਚ ਉਹਨੇ ਪੰਜ ਕਮਰੇ ਚੇਂਜ ਕਰਵਾਏ ਹੈਗੇ ਆ।
ਤੇ ਕੋਈ ਕੁੜੀ ਨਾਲ ਤੁਸੀਂ ਕਹਿ ਰਹੇ ਹੋ ਗਲਤ ਹਰਕਤ ਵੀ ਕੀਤੀ ਹੈ।
ਕੁੜੀ ਨਾਲ ਗਲਤ ਹਰਕਤ ਹੋਈ, ਮੈਂ ਤੁਹਾਨੂੰ ਦੱਸਣ ਡਿਆ ਕਿ ਸ਼ਰਾਬ ਪੀ ਕੇ ਉਹ ਕੀ ਕਰਦਾ ਸੀ, ਕੁੜੀ ਨਾਲ ਗਲਤ ਹਰਕਤਾਂ ਕਰਦਾ ਸੀ। ਕੁੜੀ ਸੁਨੇਹਾ ਭੇਜਦੀ ਸੀ ਮੈਨੂੰ ਕਿ ਡੈਡੀ, ਕਿ ਜਦੋਂ ਸਕੂਲ ਜਾਂਦੀ ਹਫ਼ਤੇ ਦੇ ਇੱਕ ਦਿਨ ਸਕੂਲ ਭੇਜਦੇ, ਦੋ ਦਿਨ ਭੇਜਦੇ। ਜਦੋਂ ਕੁੜੀ ਕਿਸੇ ਹੱਥ ਦੀ ਸੁਨੇਹਾ ਭੇਜਦੀ ਸੀ ਤਾਂ ਉਹ ਕੁੜੀ ਨੂੰ ਉਸ ਤੋਂ ਬਾਅਦ ਸਕੂਲ ਨਹੀਂ ਭੇਜਦੇ ਹੈਗੇ। ਉਹਨੂੰ ਡੱਕ ਕੇ ਕਿਸੇ ਕਮਰੇ 'ਚ ਬੰਦ ਕਰਕੇ ਤੇ ਉਹ ਚੱਲ ਜਾਂਦੇ ਸੀ। ਕਦੀ ਹੋਟਲ ਜਾਂਦੇ, ਕਦੀ ਕਿਤੇ ਜਾਂਦੇ ਸੀ।
ਤੇ ਕੋਈ ਮੈਡੀਕਲ ਵਗੈਰਾ ਕਰਾਇਆ ਕੋਈ?
ਮੈਡੀਕਲ ਕਰਵਾਏ ਦਾ ਜੀ ਮੈਂ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਮੈਂ ਕਰਨਾ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੀ ਮੇਰੀ ਚੰਗੀ ਤਰ੍ਹਾਂ ਸੁਣਵਾਈ ਕਰੇ, ਜਿਹੜੇ ਮੇਰੇ ਦਬ ਦਬਾ ਪਾਉਂਦੇ ਆ ਉਹ ਨਾ ਪਾਉਣ, ਤਾਂ ਮੈਨੂੰ ਜਿਹੜਾ ਆ ਇਨਸਾਫ ਚਾਹੀਦਾ ਆ।
ਠੀਕ।
ਕੱਖ ਵੀ ਨਹੀਂ, ਘਰ ਕੋਈ ਲੜਾਈ ਨਹੀਂ, ਗਾਮਾ ਨਹੀਂ, ਸਾਡੇ ਕੰਨਾਂ ਤੇ ਕੋਈ ਗੱਲ ਨਹੀਂ। ਮੁੰਡੇ ਕੰਨਾਂ ਤੇ ਮੇਰੇ ਡੈ ਬੈਟ ਲਈ ਲਈ ਤੇ ਆਖਿਆ, ਇਹ ਦੇਖੋ, ਇਹ ਦੇਖੋ, ਮਿਗੀ ਮਾਰਾ ਦੀ ਮੇਰੀ ਸੱਸ। ਪੌੜੀਆਂ ਵਿੱਚ ਬੈਟ ਠਣਕਾਵਾ, ਮੈਂ ਬੇੜਾ ਧੋਇਆ ਦੀ ਸੀ, ਕੱਪੜੇ ਧੋਇਆ ਦੀ ਸੀ ਤੇ ਪੌੜੀਆਂ ਵਿੱਚ ਬੈਟ ਬੈਟ ਠਣਕਾਵਾ, ਦੇਖੋ ਮੇਰੀ ਸੱਸ ਮਿਗੀ ਮਾਰਾ ਦੀ ਹੈ। ਪਤਾ ਨਹੀਂ ਪੁਲਿਸ ਵਾਲੇ ਨਹੀਂ ਕਰਾ ਦੀ, ਮਾਮਾ ਮਾਮਾ ਆਖੇ ਜੀ ਮੇਰੇ ਉੱਪਰ ਪਰਚਾ ਕਰਾਈ ਬੈਠੀ ਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਅਸੀਂ ਚਾਹੁੰਦੇ ਹਾਂ ਇਨਸਾਫ ਹੋਣਾ ਚਾਹੀਦਾ। ਮੇਰੇ ਬੱਚੇ ਕਹਿੰਦੇ ਮਾਰਦੀ ਐ ਸੀ, ਚੰਡਾ ਚੰਡੇ ਮਾਰਦੀ ਆ।
ਠੀਕ।
ਤੇ ਆਖਦੇ ਕੁਛ ਨਹੀਂ ਆਉਣਾ।
ਬੰਦ। ਬੱਚੇ ਜਿਹੜੇ ਤੁਹਾਡੇ ਪੋਤਰਾ ਪੋਤਰੀ ਆ, ਉਹ ਕਿੱਥੇ ਰਹਿੰਦੇ ਤੁਹਾਡੇ ਕੋਲ?
ਇਹ ਮੁੰਡਾ ਹਾਂ ਤੇ ਕੁੜੀ ਉਹ ਹਾਂ ਅੰਦਰ ਆ।
ਤੇ ਕਿ ਕੁੜੀ ਨਾਲ ਕੋਈ ਗਲਤ ਹਰਕਤ ਤੁਸੀਂ ਕਹਿ ਰਹੇ ਹੋ ਕੀਤੀ ਗਈ ਹੈ?
ਕੁੜੀ ਡੇਢ ਮਹੀਨਾ ਕਿਆ।
ਹਾਂਜੀ ਹਾਂਜੀ।
ਤੇ ਮੈਡੀਕਲ ਕਰਾਇਆ ਕੋਈ ਇਸ ਚੀਜ਼ ਦਾ ਤੁਸੀਂ?
ਹਾਂਜੀ, ਕਰਾਇਆ, ਉਹ ਮੈਡੀਕਲ ਮਿਲੇ ਦਾ ਮਿਲਿਆ ਨਹੀਂ ਆਈ ਉੱਥੋਂ ਦਾ ਮੈਡੀਕਲ।
ਕਿਹਦੇ ਕੋਲੋਂ, ਕਿਹਦੇ ਵੱਲੋਂ ਕੀਤੀ ਗਈ ਹਰਕਤ ਇਹ ਵਾਲੀ ਜਿਹੜੀ ਕੀਤੀ ਗਈ?
ਹਾਂਜੀ, ਉਹਨੇ ਗੌਤਮ ਨੇ ਕੀਤੀ ਦੀ ਆ।
ਠੀਕ।
ਥੋੜੀ ਦੇਰ ਪਹਿਲਾਂ ਆਪਾਂ ਇਨਫੋਰਮੇਸ਼ਨ ਮਿਲੀ ਹੈ ਇਸ ਘਟਨਾ ਬਾਰੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ। ਸੋ ਆਪੇ ਆਪਾਂ ਸਾਡੇ lady inspector Rupinder Kaur, S H O Mamun Cantt madam Rajni Bala, ਆਪਾਂ ਸਾਰੇ ਇੱਥੇ ਆਏ ਹਾਂ। ਜੋ ਇਨੀਸ਼ੀਅਲੀ ਜਾਂਚ ਆਪਾਂ ਸ਼ੁਰੂ ਕਰਤੀ ਹੈ, ਸੋ ਇਹਦੀ ਜਾਂਚ ਕਰਕੇ ਜੋ ਲੀਗਲ ਐਕਸ਼ਨ ਬਣਦਾ ਆਪਾਂ ਕਰ ਰਹੇ ਹਾਂ।
ਸਰ, ਉਹਨਾਂ ਦਾ ਕਿਹਾ ਸੀ ਰਾਤ ਨੂੰ ਕੰਪਲੀਟ ਕੀਤੀ ਸੀਗੀ ਤੇ ਬੰਦੇ ਲੈ ਕੇ ਗਏ ਸੀ, ਲੇਕਿਨ ਅਜੇ ਪਤਾ ਨਹੀਂ ਆਇਆ ਜੀ।
ਅਹ ਦੇਖੋ, ਇਨੀਸ਼ੀਅਲ ਸਟੇਜ 'ਚ ਕਈ ਵਾਰੀ ਕੋਈ ਆਉਂਦਾ ਹੈ ਨਾ, ਕੋਈ ਅ, ਆ ਕੇ ਕੋਈ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦਾ ਕਿਉਂਕਿ ਬੱਚਾ ਹੈ। ਸੋ ਹੁਣ ਉਹਦੇ ਕੁਝ ਮੋਤਬਰਾਂ ਨੇ ਮੈਨੂੰ ਵੀ ਫੋਨ ਕੀਤਾ, ਹੁਣ ਆਪਾਂ ਇੱਥੇ ਸਿਵਲ ਹਸਪਤਾਲ ਆ ਗਏ ਹਾਂ। ਜੋ ਸਖਤ ਐਕਸ਼ਨ ਬਣਦਾ ਹੈ, ਉਹਨੂੰ ਪ੍ਰੋਪਰ ਕੀਤਾ ਜਾਏਗਾ ਔਰ ਜਿਹੜਾ ਕਲਪਰੇਟ ਆ ਉਹਨੂੰ ਉਹਦੇ ਮੁਕਾਮ ਤੱਕ ਪਹੁੰਚਾਇਆ ਜਾਏਗਾ।
ਕਿੰਨੇ ਲੋਕ ਸ਼ਾਮਲ ਹੈਗੇ ਜੀ?
ਇਹ ਆਪਾਂ ਬਿਆਨ ਲਿਖ ਰਹੇ ਹਾਂ, ਜਿੱਦਾਂ ਬਿਆਨ ਜੋ ਸਟੇਟਮੈਂਟ ਆਉਂਦੀ ਹੈ, ਜਿਹਦੇ ਖਿਲਾਫ ਜੋ ਐਕਸ਼ਨ ਬਣਦਾ ਉਹ ਕੀਤਾ ਜਾਏਗਾ।